ਨਾ ਮੈਂ ਜੀ ਕੀ ਘਟਣਾ ਹੋਈ ਏ ਕੀ ਮਾਮਲਾ ਬੋਲੋ ਨੇ 10 10 ਬੋਲੋ ਮੇਰਾ ਨਾਮ ਦਲਜੀਤ ਆ ਮੇਰੇ ਘਰ ਵਾਲੇ ਦਾ ਨਾਂ ਭੁੱਟਾ ਏ ਮੇਰੇ ਕਾ ਪੰਜ ਕੁੜੀਆਂ ਪੰਜਾਂ ਦਾ ਛੋਟਾ ਮੇਰਾ ਮੁੰਡਾ ਏ ਤੇ ਮੇਰੇ ਦੇਵਰ ਦੇ ਘਰ ਵਾਲੀ ਨੂੰ ਮੈਸੇਜ ਕਰੀ ਆਂਦਾ ਸੀਗਾ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲਾ ਇਹ ਆਦੀ ਮੈਂ ਮਨੂ ਨੂੰ ਦੱਸੂਗੀ ਆਦੀ ਮੈਂ ਮਨੂ ਕੋਨੇ ਮਨ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ ਆਦੀ ਮੈਂ ਮਨੂ ਦੇ ਘਰੋਂ ਬੋਲਦੀ ਆ ਕਿ ਇਹਨੂੰ ਆਦਾ ਆਦੀ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ ਮੜ ਕੇ ਆਨਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਨਹੀਂ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਓਏ ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੇ ਘਰ ਉਹਨਾਂ ਨੇ ਦੱਸਿਆ ਮੇਰੇ ਪਿਓਰ ਨੂੰ ਇਹਨੇ ਦੱਸਤਾ ਨੀ ਨਾ ਵੀ ਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਤਬੂਤ ਲੈ ਕੇ ਜਾਂਦਾ ਨਾਲ ਵੀ ਸਾਡੇ ਘਰੇ ਮੈਨੂੰ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੇ ਹੀ ਮੈਂ ਜਾਵੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਣਾ ਤੜਕੇ ਚੇਰਮੈਨਾਂ ਦੇ ਘਰੇ ਚੱਲਾਂਗੇ ਮੈਂ ਕਿ ਆਪਾਂ ਉਹਨੂੰ ਦੱਸਾਂਗੇ ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰ ਕਿਉਂ ਗਿਆ ਉਹ ਮੈਸੇਜ ਕਰੀ ਜਾਂਦਾ ਇਹ ਤਾਂ ਉਹਦੇ ਨੂੰ ਮੈਸੇਜ ਚ ਚੈੱਕ ਦਿਖਾਉਣ ਗਿਆ ਸੀ ਜਿਹਾ ਵੇ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਦਾ ਤੇ ਤੈਨੂੰ ਕੀ ਪਤਾ ਸੀਗਾ ਵੀ ਉਹ ਗੰਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡਾਂ ਦਾ ਚਾਚ ਜਰਦੀ ਬੈਠਾ ਗਾਣ ਮਾ ਬੰਦੀਆਂ ਤੁਹਾਡੇ ਕਿੰਨੇ ਬੱਚੇ ਮੇਰੇ ਨਾ 5 ਗੁੱਡੀਆਂ ਇੱਕ بڑا ਛੇ ਬੈਡਰਾ ਉਹ ਤਾਂ ਬੰਦਾ 25 55 ਕੁੜਾ ਤੋਂ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਨੂੰ ਹਾਂਜੀ ਪਹਿਲਾਂ ਮੇਰੀ ਬੇਟੀ ਦੇ ਦੀ ਸ਼ਾਦੀ ਰਗਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਮੇਰੇ ਘਰ ਵਾਲੇ ਦੇ ਸਿਰ ਤੇ 6:30 ਵਜੇ ਸੀਗੀ ਉਹ ਤੇ ਦਾਦਾ ਕਰਕੇ ਛੋਟੀ ਉਮਰ 'ਚ ਮੈਂ ਵਿਆਹ ਕਰਦੀ ਸੀਗੀ ਤੈਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਜਦੋਂ ਅਜੀ ਮਨਾ ਕਰ ਦਿੱਤਾ ਤਾਂ ਸਾਨੇ ਉਹਨੇ ਮੜਕੇ ਦੂਜਾ ਮੰਗੋ ਸ਼ਿਕਾਇਤ ਕਰਦੀ ਕਹਿੰਦਾ ਛੋਟੀ ਉਮਰ ਜਿਹਾ ਵਿਆਹ ਕਰੀ ਜਾਂਦੇ ਆ ਕਿਹੜੇ ਪਿੰਡ ਤੋਂ ਕੀ ਮਾਮਲਾ ਹੋਇਆ ਢੋਲਰ ਪਿੰਡ ਆ ਜਿਲ੍ਹਾ ਮੁਕਸਰਾ ਤੇ ਸਾਨੂੰ ਇਹਦਾ ਕੋਈ ਪਤਾ ਨਹੀਂ ਜੋ ਫੇਰ ਵੱਜੇ ਸੰਤ ਤੋਂ ਉਹਦੇ ਪਾਸ ਲੱਗਾ ਖੜਕਾ ਹੋਇਆ ਤੇ ਰੰਤ ਹੈ ਪੁਰਾਣੀ ਸੀ ਕੋਈ ਮਾੜੀ ਮੁੱਤੀ ਇਹਨਾਂ ਦੀ ਠੀਕ ਕੀ ਕਰਨ ਵਾਲੀ ਦਾ ਕੀ ਨਾਮ ਹੈ ਬੂਟਾ ਸਿੰਘ ਆ ਜੀ ਕਿੰਨੀ ਉਮਰ ਸੀ ਕਿੰਨੇ ਬੱਚੇ ਪਰਿਵਾਰ ਕੀ ਬੱਚੇ ਦੇ 5 ਕੁੜੀਆਂ ਇੱਕ ਮੁੰਡਾ ਮੁੰਡਾ ਛੋਟਾ ਏ ਛੋਟੀਆਂ ਛੋਟੀਆਂ ਕੁੜੀਆਂ ਕੁੜੀ ਵੱਡੀ ਆ ਕਿਹਦੇ ਵੱਲੋਂ ਗੋਲੀ ਮਾਰੀ ਗਈ ਬਲਵਰ ਸਿੰਘ ਮੱਲ ਮਰ ਗਿਆ ਜੀ ਉਹ ਤਾਂ ਪੁਰਾਣੀ ਕੋਈ ਰੰਜਿਸ਼ ਕੀ ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਤੂੰ ਪੁਰਾਣੀ ਮੋਟੀ ਸੀ ਹੁੰਦਾ ਨਹੀਂ ਤੇ ਬਲਬਰ ਕੀ ਕੰਮ ਕਰਦਾ ਸੀ ਦਾੜੀ-ਦੱਪੇ ਦਾ ਹੀ ਕਰਦਾ ਜੀ ਹਾਂ ਜੀ ਇਕੱਠਣਾ ਕਿੱਥੇ ਹੋਈ ਆ ਜਿਹੜੀ ਘਰੇ ਹੀ ਹੋਈ ਆ ਜੀ ਇੰਡੇ ਘਰੇ ਇਹ ਜਸਕਰਨ ਸਿੰਘ ਆ ਜੀ ਜਸਕਰਨ ਸਿੰਘ ਦੇ ਘਰੇ ਆ ਬਲਵਰ ਸਿੰਘ ਆ ਜਿਹੜਾ ਉਹ ਜਸਕਰਨ ਸਿੰਘ ਦਾ ਲੜਕਾ ਹੈ ਜਿਹੜੇ ਮਤਲਬ ਕਿ ਵਿੱਪਨ ਨੇ ਫਾਇਰ ਕੀਤਾ ਉਹ ਕਹਦਾ ਹੈ ਕਿ ਉਹਦੇ ਡੈਡੀ ਦਾ ਸੀ ਆ ਜੀ ਬਲਵਰ ਸਿੰਘ ਦਾ ਇਹਦੀ ਉਮਰ ਹੋਊਗੀ 20 ਦੇ ਨੇੜੇ ਤੇ 20 22 ਬਸ ਇੱਥੇ ਹੋਊਗੀ ਅਹ ਦੇਖੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਆਂ ਪੁੱਲਰਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ ਵੀ ਡਿਸੀਜ਼ਡ ਪਰਸਨ ਹੈ ਬੂਟਾ ਸੇ ਉਹਦੇ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ ਇਹਦੇ ਨਾਲ ਕੋ ਲਵ ਅਫੇਅਰ ਚੱਲ ਰਿਹਾ ਸੀ ਉਹਦੇ ਤੋਂ ਇਹਨਾਂ ਦੀ ਕੋਈ ਪ੍ਰਾਣੀ ਐਨਿਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਤੇ ਵਾਹਰ ਕਰਤਾ ਜਿਹੜਾ ਬੂਟਾ ਹੈ ਉਹ ਇਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਪੇ ਗਿਆ ਜਾ ਚੁੱਕੇ ਆਂ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਬੰਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੋਂ ਬਾਅਦ ਹੁਣ ਉਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ ਮਤਲਬ ਸਰ ਜਿਹੜਾ ਡੈਡ ਦਾ ਮੋਟਰ ਸਿੰਘ ਕੀ ਕੰਮ ਕੀ ਕਰਦੇ ਸੀ ਅ ਕੰਮ ਤਾਂ ਇਹਨਾਂ ਦਾ ਕੋਈ ਡੈੜੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹੜੇ ਤੇ ਅਲੀਗੇਸ਼ਨਸ ਲੱਗ ਰਹੇ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਆ ਦੇਖੋ ਜੀ 2 ਪਰਸਨ ਐ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਇੱਕ ਜਿਹੜਾ ਪਰਸਨ ਐ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈਡ ਐ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕੰਡ ਸੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਅਸੀਂ ਸਵੈ ਲੋਸਟ ਐਡਮਿਟ ਕਰਵਾਤਾ ਸੀ ਉਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਵੈਪਨ ਕਿਹੜਾ ਵਰਤਿਆ ਗਿਆ ਹੁਣ ਪਤਾ ਨਹੀਂ ਅ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ ਕਿੰਨੇ ਫਾਇਰ ਹੋਏ ਕਿ ਕਿਸ ਤਰ੍ਹਾਂ ਪਤਾ ਨਹੀਂ ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ ਸਰ ਵੈਪਨ ਕੀ ਦੱਸੋ ਉਹ ਵਰਤਦਾ ਸੀ ਜਾਂ ਬੂਟਾ ਸਿੰਘ ਵਗੈਰਾ ਦਾ ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ ਜੀ